ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੇਕਰ ਤੁਸੀਂ ਵੀ ਆਪਣੇ ਘਰ ਦੀ ਤੰਗੀ ਤੋਂ ਤੰਗ ਆ ਚੁੱਕੇ ਹੋ, ਤੁਸੀਂ ਮਿਹਨਤ ਤਾਂ ਬਹੁਤ ਕਰਦੇ ਹੋ ਤੇ ਪੈਸਾ ਵੀ ਬਹੁਤ ਕਮਾਉਂਦੇ ਹੋ, ਪਰ ਤੁਹਾਡੇ ਘਰ ਦੇ ਵਿੱਚ ਪੈਸਾ ਰੁਕਦਾ ਨਹੀਂ, ਤਾਂ ਅੱਜ ਦੀ ਜਿਹੜੀ ਵੀਡੀਓ ਹੈ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਉਹ ਦੋ ਖਾਸ ਉਪਾਅ ਅਸੀਂ ਤੁਹਾਨੂੰ ਦੱਸਾਂਗੇ ਜਿਹੜੇ ਤੁਸੀਂ ਆਪਣੇ ਘਰ ਦੇ ਵਿੱਚ ਲੱਗੇ ਹੋਏ ਮਨੀ ਪਲਾਂਟ ਦੇ ਪੌਦੇ ਦੇ ਨਾਲ ਕਰ ਸਕਦੇ ਹੋ। ਸੰਗਤ ਜੀ, ਜਿਨ੍ਹਾਂ ਘਰਾਂ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਹੈ ਉਹ ਤਾਂ ਆਸਾਨੀ ਦੇ ਨਾਲ ਇਸ ਉਪਾਅ ਨੂੰ ਕਰ ਸਕਦੇ ਹਨ। ਜਿਨ੍ਹਾਂ ਦੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਨਹੀਂ, ਜੇਕਰ ਉਹ ਲੋਕ ਇਸ ਉਪਾਅ ਨੂੰ ਕਰਨ ਤਾਂ ਉਪਾਅ ਕਰਨ ਤੋਂ ਪਹਿਲਾਂ ਇੱਕ ਪੌਦਾ ਮਨੀ ਪਲਾਂਟ ਆਪਣੇ ਘਰ ਵਿੱਚ ਲਿਆ ਸਕਦੇ ਹਨ। ਸੰਗਤ ਜੀ, ਜ਼ਰੂਰੀ ਹੁੰਦਾ ਹੈ ਕਿ ਸਾਡੇ ਘਰ ਵਿੱਚ ਉਪਾਅ ਕਰਨ ਤੋਂ ਪਹਿਲਾਂ ਜਿਹੜਾ ਮਨੀ ਪਲਾਂਟ ਦਾ ਪੌਦਾ ਉਹ ਕਾਫੀ ਸਮਾਂ ਪਹਿਲਾਂ ਲੱਗਾ ਹੋਣਾ ਚਾਹੀਦਾ ਹੈ। ਇਹ ਚੀਜ਼ ਕੋਈ ਮਾਇਨੇ ਨਹੀਂ ਰੱਖਦੀ। ਜੇਕਰ ਤੁਹਾਡੇ ਘਰ ਵਿੱਚ ਤੁਸੀਂ ਇਹ ਉਪਾਅ ਕਰ ਸਕਦੇ ਹੋ, ਜੇਕਰ ਤੁਹਾਡੇ ਘਰ ਵਿੱਚ ਮਨੀ ਪਲਾਂਟ ਦਾ ਪੌਦਾ ਨਹੀਂ, ਤੁਸੀਂ ਤੁਰੰਤ ਇਸ ਨੂੰ ਮੰਗਾ ਕੇ ਉਪਾਅ ਕਰ ਸਕਦੇ ਹੋ। ਸਿਰਫ ਤੁਸੀਂ ਇਹ ਦੋ ਉਪਾਅ ਕਰਨੇ ਹਨ ਤੇ ਬਹੁਤ ਸਾਰੀਆਂ ਸੰਗਤਾਂ ਨੇ ਕਿਹਾ ਹੋਇਆ ਹੈ ਕਿ ਜੇਕਰ ਅਸੀਂ ਇਹ ਦੋ ਉਪਾਅ ਕਰਦੇ ਹਾਂ ਤਾਂ ਇਹਨਾਂ ਦੋ ਉਪਾਅ ਨੂੰ ਕਰਨ ਦੇ ਨਾਲ ਸਾਡੇ ਘਰਾਂ ਦੇ ਵਿੱਚ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ, ਸਾਡੇ ਘਰ ਦੀ ਗਰੀਬੀ ਦੂਰ ਹੋਵੇਗੀ, ਸਾਡੇ ਘਰ ਵਿੱਚ ਪੈਸਾ ਰੁਕਣਾ ਸ਼ੁਰੂ ਹੋ ਜਾਵੇਗਾ। ਤੇ ਕਈ ਲੋਕਾਂ ਦਾ ਇਹ ਵੀ ਕਹਿਣਾ ਹੈ ਕਿ ਅਸੀਂ ਜਦੋਂ ਇਹ ਉਪਾਅ ਕੀਤੇ ਨੇ ਤੇ ਅਸੀਂ ਰੋੜਪਤੀ ਤੋਂ ਕਰੋੜਪਤੀ ਹੋ ਚੁੱਕੇ ਹਾਂ, ਅਸੀਂ ਆਪਣੀ ਜ਼ਿੰਦਗੀ ਨੂੰ ਕਰੋੜਪਤੀ ਵਾਂਗ ਜਿਉ ਰਹੇ ਹਾਂ। ਇਸ ਤਰੀਕੇ ਨਾਲ ਮਨੀ ਪਲਾਂਟ ਨੂੰ ਵਾਸਤੂ ਸ਼ਾਸਤਰ ਵਿੱਚ ਕਾਰਗਰ ਮੰਨਿਆ ਗਿਆ ਹੈ। ਇਸੇ ਹੀ ਤਰੀਕੇ ਨਾਲ ਜੇਕਰ ਆਪਾਂ ਗੱਲ ਕਰੀਏ ਮਨੀ ਪਲਾਂਟ ਦੇ ਪੌਦੇ ਦੀ, ਤਾਂ ਸਿਰਫ ਸਾਡੇ ਘਰ ਦੀ ਸੁੰਦਰਤਾ ਹੀ ਵਧਾਉਂਦਾ ਹੈ, ਇਸ ਦੇ ਨਾਲ ਨਾਲ ਸਾਡੇ ਘਰ ਦੀ ਆਰਥਿਕ ਤੰਗੀ, ਮੁਸ਼ਕਲਾਂ, ਪ੍ਰੋਬਲਮ ਜਿਹੜੀਆਂ ਹਨ ਉਹਨਾਂ ਨੂੰ ਵੀ ਦੂਰ ਕਰਦਾ ਹੈ। ਇਹ ਚੀਜ਼ ਹਰ ਇੱਕ ਭੈਣ ਨੂੰ, ਇਹ ਚੀਜ਼ ਹਰ ਇੱਕ ਭਰਾ ਨੂੰ ਪਤਾ ਹੋਣੀ ਚਾਹੀਦੀ ਹੈ। ਜਿਹੜਾ ਮਨੀ ਪਲਾਂਟ ਦਾ ਪੌਦਾ ਹੁੰਦਾ ਹੈ ਉਹ ਸਾਡੇ ਘਰ ਦੀ ਬਰਕਤ ਨੂੰ ਹਮੇਸ਼ਾ ਵਧਾਉਂਦਾ ਹੈ। ਜਿਵੇਂ ਆਪਾਂ ਸਾਰੇ ਹੀ ਸੰਗਤ 'ਚ ਜਾਣਦੇ ਹਾਂ ਕਿ ਬਹੁਤ ਸਾਰੇ ਲੋਕਾਂ ਦੇ ਘਰ ਵਿੱਚ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਲੱਗਿਆ ਹੋਇਆ ਹੈ। ਇਸ ਦੇ ਨਾਲ ਨਾਲ ਸੰਗਤ ਜੀ, ਉਹਨਾਂ ਲੋਕਾਂ ਦੇ ਲਈ ਇੱਕ ਛੋਟਾ ਜਿਹਾ ਸਵਾਲ ਰੱਖਦੇ ਹਾਂ, ਜਿਨ੍ਹਾਂ ਲੋਕਾਂ ਦੇ ਘਰ ਵਿੱਚ ਮਨੀ ਪਲਾਂਟ ਦਾ ਪੌਦਾ ਲੱਗਿਆ, ਉਹਨਾਂ ਦੇ ਘਰ ਦੇ ਵਿੱਚ ਬਰਕਤ ਕੀਤੀ ਹੈ ਜਾਂ ਨਹੀਂ। ਇਹ ਚੀਜ਼ ਤਾਂ ਅਸੀਂ ਮੰਨਦੇ ਹਾਂ ਤਾਂ ਜਾਣਦੇ ਹਾਂ ਕਿ ਜੇਕਰ ਤੁਹਾਡੇ ਘਰ ਵਿੱਚ ਮਨੀ ਪਲਾਂਟ ਦਾ ਪੌਦਾ ਹੈ ਤਾਂ ਤੁਹਾਡੇ ਘਰ ਵਿੱਚ ਬਰਕਤ ਤਾਂ ਜ਼ਰੂਰ ਹੋਏਗੀ।
ਪਰ ਓਨੀ ਬਰਕਤ ਨਹੀਂ ਹੋਈ ਹੋਣੀ ਜਿੰਨੀ ਇਹ ਮਨੀ ਪਲਾਂਟ ਦਾ ਪੌਦਾ ਬਰਕਤ ਕਰ ਸਕਦਾ ਹੈ। ਉਸ ਤਰੀਕੇ ਦੀ ਬਰਕਤ ਕਿਉਂ ਨਹੀਂ ਹੁੰਦੀ? ਕਿਉਂਕਿ ਅਸੀਂ ਆਪਣੇ ਘਰ ਵਿੱਚ ਮਨੀ ਪਲਾਂਟ ਦੇ ਪੌਦੇ ਨੂੰ ਉਸ ਤਰੀਕੇ ਨਾਲ ਲਗਾਉਂਦੇ ਹੀ ਨਹੀਂ ਹਾਂ ਜਿਸ ਤਰੀਕੇ ਨਾਲ ਸਾਨੂੰ ਲਗਾਉਣਾ ਚਾਹੀਦਾ ਹੈ। ਤੇ ਸਾਡੀ ਗਲਤੀ ਇੱਥੇ ਹੁੰਦੀ ਹੈ ਕਿ ਅਸੀਂ ਮਨੀ ਪਲਾਂਟ ਦੇ ਪੌਦੇ ਨੂੰ ਸਿਰਫ ਤੇ ਸਿਰਫ ਇੱਕ ਪੌਦਾ ਮੰਨ ਕੇ ਹੀ ਬੈਠੇ ਹੋਏ ਹਾਂ। ਪਰ ਸੰਗਤ ਜੀ, ਤੁਸੀਂ ਇਹ ਨਹੀਂ ਜਾਣਦੇ ਕਿ ਜਿਹੜਾ ਮਨੀ ਪਲਾਂਟ ਦਾ ਪੌਦਾ ਹੁੰਦਾ, ਉਹ ਸਾਡੇ ਘਰ ਦੀ ਨਕਾਰਾਤਮਕ ਊਰਜਾ ਨੂੰ ਵੀ ਦੂਰ ਕਰਦਾ ਹੈ। ਅੱਜ ਦੀ ਜਿਹੜੀ ਵੀਡੀਓ ਹੈ, ਇਸ ਵਿੱਚ ਅਸੀਂ ਪੂਰੀ ਹੀ ਜਾਣਕਾਰੀ ਦੇਵਾਂਗੇ। ਜੇਕਰ ਤੁਹਾਡੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਹੈ, ਤੁਹਾਨੂੰ ਭੁੱਲ ਕੇ ਵੀ ਇਹ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਇਸ ਦੇ ਨਾਲ ਨਾਲ ਜਿਨ੍ਹਾਂ ਘਰਾਂ ਦੇ ਵਿੱਚ ਇਹ ਪੌਦਾ ਲੱਗਿਆ ਹੈ, ਉਹਨਾਂ ਨੇ ਕਿਹੜੀਆਂ ਗਲਤੀਆਂ ਕੀਤੀਆਂ ਨੇ, ਕਿਹੜੀਆਂ ਗਲਤੀਆਂ ਕਰਕੇ ਅੱਜ ਤੱਕ ਉਹਨਾਂ ਦੇ ਘਰਾਂ ਦੇ ਵਿੱਚ ਬਰਕਤ ਨਹੀਂ ਹੋਈ। ਸਾਧ ਸੰਗਤ ਜੀ, ਇਹ ਜਾਣਕਾਰੀ ਅੱਜ ਦੀ ਵੀਡੀਓ ਵਿੱਚ ਦੱਸਣ ਜਾ ਰਹੇ ਹਾਂ। ਨਾਲ ਹੀ ਨਾਲ ਅਸੀਂ ਦੋ ਉਪਾਅ ਵੀ ਤੁਹਾਨੂੰ ਦੱਸਾਂਗੇ, ਜੋ ਕਿ ਮਨੀ ਪਲਾਂਟ ਦੇ ਪੌਦੇ ਦੇ ਨਾਲ ਇਹ ਉਪਾਅ ਕਰੋਗੇ, ਤੁਹਾਡੇ ਘਰ ਦੀ ਗਰੀਬੀ ਦੂਰ ਹੋਵੇਗੀ। ਬਹੁਤ ਸਾਰੇ ਲੋਕ ਇਹ ਉਪਾਅ ਕਰਕੇ ਇਸ ਪੌਦੇ ਦੇ ਨਾਲ ਛੋਟਾ ਜਿਹਾ ਉਪਾਅ ਕੀਤਾ ਤੇ ਉਹ ਕਰੋੜਪਤੀ ਬਣ ਚੁੱਕੇ ਹਨ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਤੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਓ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਆਪਾਂ ਗੱਲ ਕਰੀਏ ਧਾਰਮਿਕ ਗ੍ਰੰਥਾਂ ਦੇ ਅਨੁਸਾਰ, ਜਿਹੜੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਲੱਗਾ ਹੁੰਦਾ ਹੈ, ਉਹ ਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਰਹਿੰਦੀ ਹੈ, ਉੱਥੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਰਹਿੰਦੀ ਹੈ। ਇਸ ਦੇ ਨਾਲ ਨਾਲ ਇਹ ਪੌਦਾ ਸਾਡੇ ਘਰ ਦੀ ਨਕਾਰਾਤਮਕ ਊਰਜਾ ਨੂੰ ਵੀ ਦੂਰ ਕਰਦਾ ਹੈ। ਜਿਹੜਾ ਵੀ ਵਿਅਕਤੀ ਇਸ ਪੌਦੇ ਨੂੰ ਆਪਣੇ ਘਰ ਵਿੱਚ ਨਿਯਮਾਂ ਦੇ ਅਨੁਸਾਰ ਲਗਾਉਂਦਾ ਹੈ, ਉਸ ਦੇ ਘਰ ਦੀ ਆਰਥਿਕ ਸਥਿਤੀ ਠੀਕ ਹੋ ਜਾਂਦੀ ਹੈ ਤੇ ਆਮਦਨ ਤੇ ਦੌਲਤ ਵਿੱਚ ਵਾਧਾ ਹੁੰਦਾ ਹੈ। ਇਸ ਦੇ ਕਿਹੜੇ-ਕਿਹੜੇ ਨਿਯਮ ਹਨ, ਇਹ ਸਾਰੇ ਹੀ ਆਪਾਂ ਅੱਜ ਦੀ ਵੀਡੀਓ ਵਿੱਚ ਦੱਸਾਂਗੇ। ਪਰ ਉਸ ਤੋਂ ਪਹਿਲਾਂ ਆਪਾਂ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਲਗਾ ਰਹੇ ਹੋ, ਤਾਂ ਤੁਹਾਨੂੰ ਭੁੱਲ ਕੇ ਜਾਣੇ ਅਣਜਾਣੇ ਵਿੱਚ ਇਹ ਕੁਝ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਜੇਕਰ ਤੁਸੀਂ ਇਹਨਾਂ ਗਲਤੀਆਂ ਨੂੰ ਪਹਿਲਾਂ ਕਰ ਚੁੱਕੇ ਹੋ, ਜਾਣੇ ਅਣਜਾਣੇ ਵਿੱਚ ਇਹਨਾਂ ਗਲਤੀਆਂ ਨੂੰ ਕੀਤਾ ਹੈ, ਤਾਂ ਹੁਣ ਤੁਸੀਂ ਇਹਨਾਂ ਗਲਤੀਆਂ ਨੂੰ ਠੀਕ ਕਰ ਸਕਦੇ ਹੋ। ਇਸ ਤਰੀਕੇ ਨਾਲ ਤੁਸੀਂ ਆਪਣੇ ਘਰ ਵਿੱਚ ਜਾਂ ਫਿਰ ਹੋਰ ਲੋਕਾਂ ਦੇ ਘਰ ਦੇ ਵਿੱਚ ਅਕਸਰ ਹੀ ਦੇਖਿਆ ਹੋਣਾ ਕਿ ਜਦੋਂ ਮਨੀ ਪਲਾਂਟ ਦਾ ਪੌਦਾ ਜਿਹੜਾ ਲੱਗਾ ਹੁੰਦਾ ਹੈ, ਉਸ ਦੇ ਪੱਤੇ ਪੀਲੇ ਹੋ ਜਾਂਦੇ ਹਨ। ਕਹਿਣ ਤੋਂ ਭਾਵ ਕਿ ਉਸ ਪੌਦੇ ਦੇ ਵਿੱਚ ਹਰਿਆਲੀ ਨਹੀਂ ਰਹਿੰਦੀ। ਤਾਂ ਉਸ ਸਮੇਂ ਕੀ ਹੁੰਦਾ ਹੈ ਕਿ ਉਹ ਸਾਡੇ ਘਰ ਦੇ ਵਿੱਚ ਨਕਾਰਾਤਮਕ ਊਰਜਾ ਨੂੰ ਵਧਾ ਦਿੰਦਾ ਹੈ। ਕਿਉਂਕਿ ਹੁੰਦਾ ਹੈ ਕਿ ਜਿਸ ਚੀਜ਼ ਦੇ ਨਾਲ ਸਾਡੇ ਘਰ ਦੇ ਵਿੱਚ ਬਰਕਤ ਹੁੰਦੀ ਹੈ, ਭਾਵੇਂ ਉਹ ਕੋਈ ਵੀ ਚੀਜ਼ ਹੋਵੇ, ਜੇਕਰ ਅਸੀਂ ਉਸ ਚੀਜ਼ ਦੀ ਰੱਖਿਆ ਨਹੀਂ ਕਰਦੇ, ਘਰ ਵਿੱਚ ਮਨੀ ਪਲਾਂਟ ਦਾ ਪੌਦਾ ਹੋਣ ਦੇ ਬਾਵਜੂਦ ਵੀ ਉਸ ਪੌਦੇ ਦਾ ਸੁੱਕ ਜਾਣਾ ਜਾਂ ਉਸ ਦੇ ਪੱਤੇ ਪੀਲੇ ਹੋ ਜਾਣੇ, ਇਸ ਦਾ ਮਤਲਬ ਇਹ ਹੁੰਦਾ ਹੈ ਕਿ ਜਿਹੜਾ ਅਸੀਂ ਆਪਣੇ ਘਰ ਦੇ ਵਿੱਚ ਮਨੀ ਪਲਾਂਟ ਦਾ ਪੌਦਾ ਲਗਾਇਆ ਹੋਇਆ ਹੈ, ਉਹ ਤੁਹਾਡੇ ਘਰ ਵਿੱਚ ਬਰਕਤ ਲੈ ਕੇ ਆਉਣ ਦਾ ਕੰਮ ਨਹੀਂ ਕਰਦਾ। ਇਹ ਦੋ ਕਾਰਨ ਹੋ ਸਕਦੇ ਹਨ ਮੁੱਖ। ਪਹਿਲਾਂ ਤਾਂ ਇਹ ਕਿ ਤੁਸੀਂ ਉਸ ਨੂੰ ਪਾਣੀ ਨਹੀਂ ਪਾਉਂਦੇ, ਤੁਸੀਂ ਉਸ ਦਾ ਧਿਆਨ ਨਹੀਂ ਕਰਦੇ। ਦੂਸਰਾ ਕਾਰਨ ਇਹ ਹੁੰਦਾ ਹੈ ਕਿ ਇਸ ਦੇ ਨਾਲ ਤੁਸੀਂ ਕਦੇ ਵੀ ਉਪਾਅ ਨਹੀਂ ਕਰਦੇ ਕਿ ਤੁਸੀਂ ਕੀ ਕਰਦੇ ਹੋ ਕਿ ਦੂਸਰੇ ਪੌਦਿਆਂ ਦੀ ਤਰ੍ਹਾਂ ਇਸ ਪੌਦੇ ਨੂੰ ਵੀ ਆਮ ਸਮਝ ਕੇ ਉਸੇ ਤਰੀਕੇ ਦਾ ਵਿਵਹਾਰ ਕਰਦੇ ਹੋ। ਪਰ ਅਸੀਂ ਤੁਹਾਨੂੰ ਜਿਵੇਂ ਦੱਸਿਆ ਹੈ ਕਿ ਇਹ ਪੌਦਾ ਕੋਈ ਆਮ ਪੌਦਾ ਨਹੀਂ ਹੁੰਦਾ। ਇਹ ਸਾਡੇ ਘਰ ਦੇ ਵਿੱਚ ਬਰਕਤ ਲੈ ਕੇ ਆਉਣ ਦੇ ਲਈ ਕਾਫੀ ਜ਼ਿਆਦਾ ਉਪਾਅ ਕਰਵਾਉਂਦਾ ਹੈ। ਦੂਸਰੀ ਅਸੀਂ ਜੋ ਸਭ ਤੋਂ ਵੱਡੀ ਗਲਤੀ ਕਰਦੇ ਹਾਂ, ਉਹ ਕਰਦੇ ਹਾਂ ਕਿ ਆਪਣੇ ਘਰ ਦੇ ਵਿੱਚ ਪਈ ਹੋਈ ਕੱਚ ਦੀ ਬੋਤਲ ਜੋ ਸ਼ਰਾਬ ਵਾਲੀ ਹੁੰਦੀ ਹੈ, ਅਸੀਂ ਉਸ ਦੇ ਵਿੱਚ ਲਗਾ ਦਿੰਦੇ ਹਾਂ ਜਾਂ ਫਿਰ ਤੁਸੀਂ ਪਾਣੀ ਦੇ ਵਿੱਚ ਹੀ ਲਗਾ ਦਿੰਦੇ ਹੋ। ਜਦੋਂ ਤੁਸੀਂ ਪਾਣੀ ਦੇ ਵਿੱਚ ਮਨੀ ਪਲਾਂਟ ਦੇ ਪੌਦੇ ਨੂੰ ਲਗਾਉਂਦੇ ਹੋ ਤਾਂ ਉਹ ਪੌਦਾ ਕਦੇ ਵੀ ਜ਼ਿਆਦਾ ਗਰੋਥ ਨਹੀਂ ਕਰਦਾ। ਕਹਿਣ ਤੋਂ ਭਾਵ ਕਿ ਉਹ ਪੌਦਾ ਵਧਦਾ ਫੁੱਲਦਾ ਨਹੀਂ, ਕਿਉਂਕਿ ਹੁੰਦਾ ਕੀ ਹੈ ਕਿ ਜਿਹੜਾ ਮਨੀ ਪਲਾਂਟ ਦਾ ਪੌਦਾ ਹੈ, ਉਹ ਜਿੰਨੇ ਵੀ ਜ਼ਿਆਦਾ ਪੱਤੇ ਕੱਢੇਗਾ, ਉਨੀ ਹੀ ਜ਼ਿਆਦਾ ਨਕਾਰਾਤਮਕ ਊਰਜਾ ਦੂਰ ਹੋਵੇਗੀ। ਇਸ ਦੇ ਨਾਲ ਹੀ ਨਾਲ ਕਈ ਲੋਕ ਕੀ ਕਰਦੇ ਹਨ ਕਿ ਕਿਸੇ ਦੇ ਘਰ ਜਦੋਂ ਜਾਂਦੇ ਹਨ ਤਾਂ ਉਹਨਾਂ ਦੇ ਘਰਾਂ ਦੇ ਵਿੱਚ ਲੱਗੇ ਹੋਏ ਮਨੀ ਪਲਾਂਟ ਦੇ ਪੌਦੇ ਦੀ ਜਾਂ ਤਾਂ ਉਹ ਜੜ੍ਹ ਲੈ ਆਉਂਦੇ ਹਨ ਜਾਂ ਫਿਰ ਉਹਨਾਂ ਦੇ ਘਰ ਦੇ ਵਿੱਚੋਂ ਪੌਦਾ ਲਿਆ ਕੇ ਆਪਣੇ ਘਰ ਵਿੱਚ ਲਗਾ ਲੈਂਦੇ ਹਨ। ਉੱਥੇ ਉਹ ਬਹੁਤ ਹੀ ਵੱਡੀ ਗਲਤੀ ਕਰਦੇ ਹਨ। ਉਹ ਕਿਵੇਂ ਕਿ ਜਿਹੜਾ ਮਨੀ ਪਲਾਂਟ ਦਾ ਪੌਦਾ ਹੁੰਦਾ ਹੈ, ਉਹ ਆਪਣੇ ਘਰ ਵਿੱਚ ਸਾਡੇ ਘਰ ਦੀ ਸਾਰੀ ਨਕਾਰਾਤਮਕ ਊਰਜਾ, ਮਾੜੀ ਸ਼ਕਤੀ ਸੰਭਾਲ ਲੈਂਦਾ ਹੈ। ਜਿਵੇਂ ਹੀ ਸਾਡੇ ਘਰ ਤੋਂ ਬਾਹਰ ਜਾਂਦਾ ਹੈ, ਉਹ ਸਾਰੀ ਸ਼ਕਤੀ ਤੇ ਊਰਜਾ ਨੂੰ ਕੱਢ ਦਿੰਦਾ ਹੈ। ਇਸੇ ਹੀ ਤਰੀਕੇ ਦੇ ਨਾਲ ਜੇਕਰ ਅਸੀਂ ਕਿਸੇ ਦੂਸਰੇ ਦੇ ਘਰੋਂ ਇਹ ਪੌਦਾ ਲੈ ਕੇ ਆਉਂਦੇ ਹਾਂ, ਜਿਸ ਦੇ ਨਾਲ ਉਹ ਘਰ ਦੀ ਸਾਰੀ ਮਾੜੀ ਊਰਜਾ, ਨਕਾਰਾਤਮਕ ਊਰਜਾ ਸਾਡੇ ਘਰ ਵਿੱਚ ਆ ਜਾਂਦੀ ਹੈ। ਜੇਕਰ ਤੁਹਾਡੇ ਘਰ ਵਿੱਚ ਵੀ ਤੁਸੀਂ ਇਹ ਗਲਤੀ ਕੀਤੀ ਹੈ ਕਿ ਕਿਸੇ ਹੋਰ ਘਰ ਦਾ ਪੌਦਾ ਆਪਣੇ ਘਰ ਵਿੱਚ ਲਗਾਇਆ ਹੋਇਆ ਤੇ ਮਨੀ ਪਲਾਂਟ ਦਾ, ਤਾਂ ਉਸ ਨੂੰ ਤੁਸੀਂ ਸ਼ਨੀਵਾਰ ਦੇ ਦਿਨ ਕੋਈ ਵੀ ਧੂਫ ਕਰ ਦਿਓ। ਕਹਿਣ ਤੋਂ ਭਾਵ ਕਿ ਅਸੀਂ ਸ਼ਨੀਵਾਰ ਦੇ ਦਿਨ ਤੁਸੀਂ ਕੋਈ ਵੀ ਧੂਫ ਕਰ ਦੇਣੀ ਹੈ। ਇਹ ਜੋ ਧੂਫ ਕਰਨੀ ਹੈ, ਇਹਦਾ ਇੱਕ ਸਮਾਂ ਹੈ। ਇਸ ਧੂਫ ਨੂੰ ਤੁਸੀਂ ਸ਼ਨੀਵਾਰ ਵਾਲੇ ਦਿਨ ਸਵੇਰ ਦੇ ਸਮੇਂ ਦਸ ਤੋਂ ਗਿਆਰਾਂ ਵਜੇ ਵਿੱਚ ਹੀ ਕਰਨੀ ਹੋਵੇਗੀ ਤੇ ਤੁਸੀਂ ਇਹ ਗਲਤੀ ਬਿਲਕੁਲ ਵੀ ਨਹੀਂ ਕਰਨੀ ਤੇ ਆਪਣੇ ਘਰ ਵਿੱਚੋਂ ਇਹ ਪੌਦੇ ਨੂੰ ਕੱਢਣ ਦੀ ਜਾਂ ਫਿਰ ਸੁੱਟਣ ਦੀ, ਕਿਉਂਕਿ ਜੇਕਰ ਤੁਸੀਂ ਗਲਤੀ ਕਰਦੇ ਹੋ ਤਾਂ ਮਾਤਾ ਲਕਸ਼ਮੀ ਜੀ ਦਾ ਦੋਸ਼ ਤੁਹਾਡੇ ਘਰ ਦੇ ਉੱਪਰ ਲੱਗ ਜਾਵੇਗਾ ਤੇ ਤੁਸੀਂ ਆਪਣੇ ਘਰ ਵਿੱਚ ਲੁਕਾਉਣ ਦੇ ਲਈ ਮਨੀ ਪਲਾਂਟ ਦੇ ਪੌਦੇ ਦੀ ਖਰੀਦ ਕਰਦੇ ਹੋ। ਤੇ ਇਸ ਚੀਜ਼ ਦਾ ਧਿਆਨ ਜ਼ਰੂਰ ਰੱਖੋ ਕਿ ਉਸ ਪੌਦੇ ਦੇ ਜ਼ਿਆਦਾ ਪੱਤੇ ਇਕੱਠੇ ਨਹੀਂ ਹੋਣੇ ਚਾਹੀਦੇ, ਕਿਉਂਕਿ ਇਸ ਤਰ੍ਹਾਂ ਜਿਹੜਾ ਪੌਦਾ ਹੁੰਦਾ, ਉਹਦੀ ਜਿਹੜੀ ਸ਼ਕਤੀ ਹੁੰਦੀ ਹੈ, ਜੋ ਸਾਡੇ ਘਰ ਦੀਆਂ ਸਾਰੀਆਂ ਪ੍ਰੋਬਲਮ ਦੂਰ ਕਰਦੀ ਹੈ, ਉਹ ਘੱਟ ਜਾਂਦੀ ਹੈ। ਇਸ ਦੇ ਨਾਲ ਉਹਨਾਂ ਦੋ ਉਪਾਅ ਬਾਰੇ ਗੱਲ ਕਰਦੇ ਹਾਂ ਜਿਹੜੇ ਤੁਸੀਂ ਆਪਣੇ ਘਰ ਵਿੱਚ ਲੱਗੇ ਹੋਏ ਮਨੀ ਪਲਾਂਟ ਦੇ ਪੌਦੇ ਨਾਲ ਕਰਨੇ ਹਨ। ਤੁਸੀਂ ਕੀ ਕਰਨਾ ਹੈ, ਸ਼ੁੱਕਰਵਾਰ ਵਾਲੇ ਦਿਨ ਜਿੱਥੇ ਵੀ ਤੁਹਾਡੇ ਘਰ ਵਿੱਚ ਮਨੀ ਪਲਾਂਟ ਦਾ ਪੌਦਾ ਲੱਗਾ ਹੋਇਆ ਹੈ, ਉੱਥੇ ਤੁਸੀਂ ਸ਼ੁੱਕਰਵਾਰ ਦੇ ਦਿਨ ਦੇਸੀ ਘਿਓ ਦਾ ਦੀਵਾ ਜ਼ਰੂਰ ਜਗਾਉਣਾ ਹੈ। ਉਸ ਦੀਵੇ ਨੂੰ ਤੁਸੀਂ ਥੋੜ੍ਹਾ ਜਿਹਾ ਦੂਰ ਕਰਕੇ ਜਗਾਉਣਾ ਤੇ ਪੌਦੇ ਤੋਂ, ਤਾਂ ਜੋ ਉਸ ਦੀਵੇ ਦਾ ਸੇਕ ਪੌਦੇ ਦੇ ਪੱਤਿਆਂ ਨੂੰ ਨਾ ਲੱਗੇ। ਇਹ ਉਪਾਅ ਕਰਨ ਦੇ ਨਾਲ ਮਾਤਾ ਲਕਸ਼ਮੀ ਜੀ ਦੀ ਬਹੁਤ ਜ਼ਿਆਦਾ ਕਿਰਪਾ ਹੁੰਦੀ ਹੈ, ਜਿਸ ਦੇ ਨਾਲ ਸਾਡੇ ਘਰ ਦੀ ਆਰਥਿਕ ਸਥਿਤੀ ਠੀਕ ਹੁੰਦੀ ਹੈ। ਇਹ ਸੀ ਪਹਿਲਾ ਉਪਾਅ। ਤੇ ਦੂਸਰੇ ਉਪਾਅ ਦੀ ਗੱਲ ਕਰਦੇ ਹਾਂ, ਜਦੋਂ ਵੀ ਮੀਂਹ ਪੈਂਦਾ ਤਾਂ ਮੀਂਹ ਦਾ ਪਾਣੀ ਤੁਸੀਂ ਸੇਵ ਕਰ ਲੈਣਾ। ਉਹ ਪਾਣੀ ਤੁਸੀਂ ਮਨੀ ਪਲਾਂਟ ਦੇ ਪੌਦੇ ਤੇ ਜ਼ਰੂਰ ਪਾਉਂਦੇ ਰਹਿਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਜਿਹੜਾ ਇੰਦਰ ਦੇਵਤਾ ਉਹ ਸਾਡੇ ਤੇ ਬਹੁਤ ਜ਼ਿਆਦਾ ਖੁਸ਼ ਹੁੰਦੇ ਹਨ। ਇਸ ਦੇ ਨਾਲ ਤੁਸੀਂ ਇੱਕ ਗੱਲ ਜ਼ਰੂਰ ਧਿਆਨ ਰੱਖਣਾ ਕਿ ਜਿਹੜਾ ਮਨੀ ਪਲਾਂਟ ਦਾ ਪੌਦਾ ਹੈ, ਉਸ ਨੂੰ ਤੁਸੀਂ ਗਮਲੇ ਵਿੱਚ ਮਿੱਟੀ ਵਿੱਚ ਜ਼ਰੂਰ ਲਗਾਉਣਾ ਹੈ। ਜਦੋਂ ਅਸੀਂ ਮਨੀ ਪਲਾਂਟ ਦੇ ਪੌਦੇ ਨੂੰ ਮਿੱਟੀ ਦੇ ਵਿੱਚ ਜਾਂ ਗਮਲੇ ਵਿੱਚ ਲਗਵਾਉਂਦੇ ਹਾਂ, ਉਸ ਦੇ ਨਾਲ ਜਿਹੜੀ ਉਸ ਦੀ ਗਰੋਥ ਹੈ ਉਹ ਜ਼ਿਆਦਾ ਹੋਵੇਗੀ। ਜਿਵੇਂ ਹੀ ਮਨੀ ਪਲਾਂਟ ਦਾ ਪੌਦਾ ਵੱਧਦਾ ਹੈ, ਉਸ ਦੇ ਪੱਤੇ ਫੈਲ ਜਾਂਦੇ ਹਨ ਤੇ ਕਈ ਪਰਿਵਾਰ ਕੀ ਕਰਦੇ ਹਨ ਕਿ ਉਹ ਪੱਤਿਆਂ ਨੂੰ ਕੱਟ ਦਿੰਦੇ ਹਨ। ਇਹ ਗਲਤੀ ਕਰਨ ਨਾਲ ਸਾਡੇ ਘਰ ਦੀ ਜਿਹੜੀ ਬਰਕਤ ਹੁੰਦੀ ਹੈ ਉਹ ਰੁਕ ਜਾਂਦੀ ਹੈ। ਇਸ ਤਰੀਕੇ ਨਾਲ ਮਨੀ ਪਲਾਂਟ ਦਾ ਜਿਹੜਾ ਪੌਦਾ ਹੈ ਉਹ ਕੋਈ ਆਮ ਪੌਦਾ ਨਹੀਂ ਹੁੰਦਾ ਤੇ ਇਸ ਨੂੰ ਤੁਸੀਂ ਇਸ ਜਗ੍ਹਾ ਤੇ ਰੱਖਣਾ ਹੈ ਜਿੱਥੇ ਬਿਲਕੁਲ ਵੀ ਧੁੱਪ ਨਹੀਂ ਪੈਂਦੀ ਹੋਵੇ, ਤੁਸੀਂ ਉੱਥੇ ਰੱਖਣਾ। ਪਰ ਇਸ ਗੱਲ ਨੂੰ ਹਮੇਸ਼ਾ ਯਾਦ ਰੱਖੋ, ਜਿਵੇਂ ਮਨੀ ਪਲਾਂਟ ਦਾ ਪੌਦਾ ਜਿਹੜਾ ਵੱਧਦਾ ਰਹੇ, ਉਵੇਂ ਹੀ ਤੁਹਾਡੀ ਆਮਦਨ ਵੱਧਦੀ ਰਹੇਗੀ। ਜਿਵੇਂ ਕਿ ਸਾਡੇ ਘਰ ਦੇ ਜਿਹੜੇ ਬਜ਼ੁਰਗ ਸੀ, ਉਹਨਾਂ ਦਾ ਕਹਿਣਾ ਹੁੰਦਾ ਸੀ ਕਿ ਜਿਵੇਂ ਮਨੀ ਪਲਾਂਟ ਦੇ ਪੱਤੇ ਵੱਧਦੇ ਜਾਂਦੇ ਹਨ, ਉਸੇ ਤਰੀਕੇ ਨਾਲ ਸਾਡੇ ਘਰ ਦੇ ਵਿੱਚ ਨੋਟ ਵੱਧਦੇ ਜਾਂਦੇ ਹਨ। ਇਸ ਦੇ ਨਾਲ ਤੁਸੀਂ ਇੱਕ ਕੰਮ ਹੋਰ ਜ਼ਰੂਰ ਕਰ ਸਕਦੇ ਹੋ ਕਿ ਆਪਣੇ ਦਿਲ ਤੋਂ ਉਸ ਪੌਦੇ ਦੇ ਨਾਲ ਤੁਸੀਂ ਗੱਲਾਂ ਕਰੋ। ਇਹ ਗੱਲਾਂ ਬਾਰੇ ਤਾਂ ਸਾਰੀ ਸੰਗਤ ਭੈਣ ਭਰਾਵਾਂ ਨੂੰ ਪਤਾ ਹੈ ਕਿ ਜਦੋਂ ਅਸੀਂ ਗੱਲਾਂ ਕਰਦੇ ਹਾਂ ਤਾਂ ਇਹ ਜਿਹੜੇ ਪੌਦੇ ਹੁੰਦੇ ਹਨ ਇਹ ਫੀਲ ਕਰਦੇ ਹਨ। ਇਸ ਦੇ ਨਾਲ ਨਾਲ ਇੱਕ ਗੱਲ ਹੋਰ ਨੋਟ ਕਰੋ, ਜਿਹੜੇ ਘਰ ਦੇ ਵਿੱਚ ਜ਼ਿਆਦਾਤਰ ਰੌਣਕ ਹੁੰਦੀ ਹੈ ਜਾਂ ਫਿਰ ਜਿਹੜੇ ਘਰ ਦੇ ਵਿੱਚ ਬੱਚੇ ਅਕਸਰ ਖੇਡਦੇ ਰਹਿੰਦੇ ਹਨ, ਉਸ ਘਰ ਦੇ ਜਿਹੜੇ ਦਰਖਤ ਹੋਣਗੇ ਉਹ ਦਰਖਤ ਹਮੇਸ਼ਾ ਹਰੇ ਭਰੇ ਰਹਿੰਦੇ ਹਨ, ਕਿਉਂਕਿ ਇਹ ਜੋ ਹੁੰਦੇ ਹਨ ਇਹ ਮਨੁੱਖ ਦੇ ਦਿਲ ਦੀਆਂ ਭਾਵਨਾਵਾਂ ਨੂੰ ਸਮਝਦੇ ਹਨ। ਸੰਗਤ ਜੀ, ਇਸ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।